ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ G STAR NEWS PUNJABI ਤੇ ਖਬਰ ਕਪੂਰਥਲਾ ਦੇ ਪਿੰਡ ਨਵਾਂ ਪਿੰਡ ਭੱਠੇ ਦੀ ਹੈ, ਜਿੱਥੇ ਇੱਕ ਔਰਤ ਦੇ ਘਰ ਪਿਛਲੀ ਦਿਨੀ ਚੋਰਾਂ ਨੇ ਹੱਥ ਸਾਫ਼ ਕੀਤਾ। ਇਸ ਔਰਤ ਦਾ ਕਹਿਣਾ ਹੈ ਕਿ ਕੁਝ ਜਿਹੜੇ ਵਿਅਕਤੀ ਹਨ ਉਸ ਦੀ ਜਾਣ ਪਛਾਣ ਵਾਲੇ ਹਾਂ ਅਤੇ ਉਹਨਾਂ ਨੇ ਹੀ ਇਸ ਦੇ ਘਰ ਚੋਰੀ ਕੀਤੀ ਹੈ। ਜਦੋਂ ਆਂਢ ਗੁਆਂਢ ਵੀ ਪੁੱਛਿਆ ਗਿਆ ਤਾਂ ਲੋਕਾਂ ਨੇ ਕਿਹਾ ਕਿ ਰੌਲਾ ਰੱਪਾ ਜ਼ਰੂਰ ਸੁਣਿਆ, ਪਰ ਪਤਾ ਨਹੀਂ ਲੱਗਾ ਚੋਰ ਕਿਸ ਵੇਲੇ ਚੋਰੀ ਕਰਕੇ ਲੈ ਗਈ। ਇਸ ਔਰਤ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਅਤੇ ਇਹਨਾਂ ਲੋਕਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਜੀ ਤੁਹਾਡਾ?
ਭਜਨ ਕੌਰ ਜੀ।
ਇਹ ਜਿਹੜੀ ਘਟਨਾ ਹੋਈ ਆ, ਤੁਹਾਡੇ ਚੋਰੀ ਹੋਈ ਆ, ਕਿਸ ਨੇ ਕੀਤੀ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਚੋਰੀ ਹੋਈ?
ਸਾਨੂੰ ਇੱਥੋਂ ਇੱਥੋਂ ਕਹਿੰਦੇ ਫੋਨ ਲਾਇਆ ਵੀ ਤੁਹਾਡੇ ਬੀਬੀ ਇਸ ਤਰ੍ਹਾਂ ਚੋਰੀ ਹੋਈ ਵੀ ਤੇਰੇ ਬੂਹੇ ਦਰਵਾਜ਼ੇ ਟੁੱਟੇ ਪਏ ਨੇ, ਸਾਰੇ ਖੁੱਲੇ ਨੇ, ਆਣ ਕੇ ਦੇਖੋ। ਵੀ ਇਹ ਬਾਬਾ ਤੇ ਸਹਿ ਵਾਲੇ ਇੱਥੇ ਆਣ ਕੇ ਤੇ ਰਾਤ ਇੱਥੋਂ ਭੱਜੇ ਜਾਂਦੇ ਸੀ, ਵੇਖੇ ਨੇ ਉਹਨਾਂ ਕੇ।
ਤੁਹਾਨੂੰ ਕਿਸ ਨੇ ਦੱਸਿਆ? ਤੁਹਾਨੂੰ ਕਿੱਦਾਂ ਪਤਾ?
ਸਾਨੂੰ ਕਿਸੇ ਗੁਆਂਢੀ ਇੱਦਾਂ ਹੀ ਦ- ਦੱਸਿਆ, ਕਿਸੇ ਨੇ ਨਹੀਂ ਦੱਸਿਆ, ਇੱਦਾਂ ਹੀ ਰਾਹੀ ਲੰਘਦੇ ਦਾ ਸਾਨੂੰ ਫੋਨ ਲਾਇਆ।
ਤੁਸੀਂ ਕਿੱਥੇ ਗਏ ਸੀ ਜਦੋਂ ਤੁਹਾਡੇ ਚੋਰੀ?
ਮੈਂ ਆਪਦੀ ਕੁੜੀ ਕੋਲ ਗਈ ਸਾਂ ਪਰਸੋਂ ਜੀ।
ਅੱਛਾ,
ਕੱਲ੍ਹ ਚੋਰੀ ਸਵੇਰ ਕੱਲ੍ਹ ਇਹਨਾਂ ਕੀਤੀ ਰਾਤ, ਕੱਲ੍ਹ ਰਾਤ।
ਤੇ ਲੜਾਈ ਦਾ ਕੀ ਮਾਮਲਾ ਵਾ?
ਲੜਾਈ ਦਾ ਮਾਮਲਾ ਰਾਤੀ ਗਿਆਰਾਂ ਵਜੇ ਸਰ ਜੀ ਮੇਰੇ ਆਣ ਕੇ ਗਲ ਪੈ ਗਏ ਨੇ ਸਾਰੇ ਜਣੇ। ਮੈਨੂੰ ਕਹਿੰਦੇ ਬਾਹਰ ਨਿਕਲ, ਇੱਕ ਸਹਿਲ ਏ ਬਾਬਾ ਦਾਰੋ, ਬਾਕੀ ਇਹਨਾਂ ਰਿਸ਼ਤੇਦਾਰਾਂ ਦਾ ਭਣਵਈਆ, ਭੈਣ, ਇਹਦਾ ਪਿਓ, ਮਾਂ, ਅਣਪਛਾਤੇ ਬਾਕੀ ਹਨ ਤੇ ਮੇਰੇ ਆਣ ਕੇ ਗਲ ਪੈ ਗਏ ਨੇ ਜੀ। ਆਣ ਕੇ ਮੈਨੂੰ ਇੱਟਾਂ ਰੋੜੇ ਬਹੁਤ ਚਲਾਏ ਨੇ, ਮੇਰੇ ਬਹੁਤ ਮੰਦਾ ਹਾਲ ਕੀਤਾ। ਮੈਂ ਨੁੱਕ ਕੇ ਕੋਠੇ ਚੜ੍ਹ ਕੇ ਆਪਦੀ ਜਾਨ ਬਚਾਈ, ਭੱਜ ਗਈ।
ਕੋਈ ਪੁਲਿਸ ਨੂੰ ਇਤਲਾਹ ਦਿੱਤੀ?
ਨਹੀਂ ਜੀ, ਪੁਲਿਸ ਨੂੰ ਮੈਨੂੰ ਫੋਨ ਲਾਉਣਾ ਨਹੀਂ ਆਉਂਦਾ ਜੀ। ਇਹ ਇੱਥੇ ਆਣ ਕੇ ਸਾਰਾ ਦਿਨ ਬਹਿ ਰਹਿੰਦਾ, ਆਣ ਕੇ ਤੇ ਚਿੱਟਾ ਵੇਚਦਾ, ਸਭ ਕੁਝ ਕਰਦਾ ਤੇ ਮੈਨੂੰ ਸਭ ਉਲਟਾ ਆਣ ਕੇ ਤੇ ਮੇਰਾ ਜੀਣਾ ਹਰਾਮ ਇਹਨਾਂ ਕੀਤਾ ਜੀ, ਇਹਨਾਂ ਦੋ ਜਣਿਆਂ, ਬਾਬੇ ਦਾਰੋ ਨੇ ਤੇ ਸਹਿ ਤੇ ਹੋਰ ਵੀ ਬੰਦੇ ਬਾਹਰ ਛੱਡ ਦੇਣੇ ਇੱਥੇ ਬਹੁਤ। ਅੱਗੇ ਵੀ ਇਹਨਾਂ ਦੋ ਮੇਰੇ ਵਾਰਦਾਤ ਕੀਤੀ।
ਚਿੱਟਾ ਕਿੰਨਾ ਕੁ ਵਿਕਦਾ ਇੱਥੇ? ਕਿੰਨਾ ਕੁ ਚਿੱਟਾ ਵਿਕਦਾ ਇੱਥੇ?
ਹਾਂਜੀ, ਇਹ ਬਹੁਤ ਵੇਚਦੇ ਨੇ ਇੱਥੇ। ਹੁਣ ਝੁੱਗੀ ਜਿਹੀ ਜਾ ਵੇਚ ਆਉਂਦਾ ਨੇ, ਜਾਂ ਵੇਖੋ ਸਹੀ ਇਹਨਾਂ ਝੁੱਗੀ ਜਿਹੀ ਵਿਕਾਉਂਦੇ ਆ ਮਹਾਰਾਜ ਜੀ। ਮੈਂ ਕਿਹਾ ਮੈਂ ਦੋ ਦਰਖਾਸਤਾਂ ਥਾਣੇ ਦੇ ਗਈ ਹਾਂ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਠੀਕ ਹੈ,
ਹਾਂਜੀ, ਇੱਕ ਰਾਤੀ ਗਿਆਰਾਂ ਵਜੇ ਮੇਰੇ ਗਲ ਆਣ ਕੇ ਪਏ ਨੇ, ਤਾਂ ਵੀ ਮੈਂ ਗਿਆ ਜਾ ਕੇ ਥਾਣੇ ਸਵੇਰੇ ਜਾ ਕੇ ਮੈਂ ਭੱਜ ਗਈ ਹਾਂ। ਮੈਂ ਸਵੇਰੇ ਆਣ ਕੇ ਫਿਰ ਦਰਖਾਸਤ ਦਿੱਤੀ।
ਠੀਕ।
ਤੇ ਸਾਡੇ ਤੇ ਝੂਠੀ ਸ- ਕਈ ਸਗੋਂ ਸਾਡੇ ਤੇ ਇਹਨੇ ਝੂਠਾ ਬਣਾਤਾ, ਇਲਜ਼ਾਮ ਲਾਤਾ ਵੀ ਕੋਟੇ ਬੰਦੇ। ਮੈਂ ਇਕੱਲੀ ਕਿੱਥੋਂ ਕੁੱਟਣ ਜੋਗੀ? ਨਾ ਮੇਰੇ ਨਿਆਣੇ ਲਾ ਲੱਗੇ, ਨਾ ਮੇਰਾ ਕੋਈ ਧੀਆ, ਨਾ ਕੋਈ ਪੁੱਤਰ, ਨਾ ਕੋਈ ਰਿਸ਼ਤੇਦਾਰ ਲੱਗ ਗਈ। ਮੈਂ ਕਿੱਥੋਂ ਇਹਨੂੰ ਇਕੱਲੀ ਨੇ ਕੁੱਟਣਾ ਜੀ?
ਤੁਹਾਡੇ ਬੱਚੇ ਕਿੱਥੇ ਆ?
ਬੱਚੇ ਮੇਰੇ ਆਪ ਫੱਤੂ ਢਿੰਗੇ ਰਹਿੰਦੇ ਨੇ ਆਪਦੇ ਪਿੰਡ।
ਇੱਥੇ ਕੌਣ ਕੌਣ ਰਹਿੰਦਾ?
ਇੱਥੇ ਮੈਂ ਇਕੱਲੀ ਰਹਿੰਦੀ ਜੀ। ਸਾਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਪਤਾ ਵੀ ਇਕੱਲੀ ਭੂਆ ਰਹਿੰਦੀ ਇੱਥੇ।
ਠੀਕ, Thank you.
ਹਾਂਜੀ।
ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਹਾਂਜੀ, ਮੈਂ ਪੁਲਿਸ ਪ੍ਰਸ਼ਾਸਨ ਕੋਲ ਇਹੀ ਮੰਗ ਚਾਹੁੰਦੀ ਹਾਂ, ਮੇਰਾ ਇਨਸਾਫ ਹੋਵੇ, ਇਨਸਾਫ ਮਿਲੇ। ਮੈਂ ਇਕੱਲੀ ਆ, ਮੇਰੇ ਜਦੋਂ ਮਰਜ਼ੀ ਆਣ ਕੇ ਗਲ ਪੈ ਜਾਂਦੇ ਨੇ। ਅੱਗੇ ਵੀ ਇਹਨਾਂ ਦੋ ਤਿੰਨ ਵਾਰ ਗਲ ਪਈ, ਮੈਂ ਇਹਨਾਂ ਨੂੰ ਕੁਛ ਨਹੀਂ ਇਹਨਾਂ ਨੂੰ ਕਿਹਾ। ਚੋਰੀਆਂ ਕਰਦੇ ਨੇ, ਮੇਰੇ ਸਭ ਕੋ ਵੀਹ ਹਜ਼ਾਰ ਰੁਪਈਆ ਵੀ ਮੇਰਾ ਕੱਢ ਕੇ ਪੇਟੀ ਵਿੱਚੋਂ ਲੈ ਗਏ।
ਠੀਕ।
ਹਾਂਜੀ।
ਕੀ ਨਾਮ ਜੀ?
ਅਮਰੀਕ।
ਜਿਹੜਾ ਤੁਹਾਡੇ ਗਵਾਂਢ ਰਾਤੀ ਲੜਾਈ ਝਗੜਾ ਹੋਇਆ ਵਾ, ਕੀ ਕਹਿਣਾ ਚਾਹੁੰਦੇ ਹੋ ਉਸ ਸੰਬੰਧ 'ਚ?
ਹਾਂਜੀ, ਰੌਲਾ ਤਾਂ ਬਹੁਤ ਪੈਂਦਾ ਸੀਗਾ ਤੇ ਇੱਟਾਂ ਰੋੜੇ ਚੱਲਦੇ ਸੀ ਤੇ ਅਸੀਂ ਕਿਹਾ ਵੀ ਪਤਾ ਨਹੀਂ ਕੀ ਹੋਇਆ। ਅਸੀਂ ਦੇਖਿਆ ਫੇਰ ਅਸੀਂ ਰੌਲਾ ਰੱਪਾ ਤਾਂ ਪੈਂਦਾ ਰਿਹਾ ਇੱਦਾਂ ਹੀ ਤੇ ਫਿਰ ਸਵੇਰੇ ਅਸੀਂ ਪੁੱਛਿਆ ਆ ਗਏ ਤੇ ਕਹਿੰਦੇ ਇੱਦਾਂ ਵੀ ਇਹ ਆਏ ਸਾਨੂੰ ਕੁੱਟਣ ਮਾਰਨ।
ਕੌਣ ਆਏ?
ਸਹਿਲ ਕੀ ਤੇ ਤਾਰੋ।
ਬਾਕੀ ਅਣਪਛਾਤੇ।
ਬਾਕੀਆਂ ਦਾ ਨਹੀਂ ਪਤਾ ਆਪਾਂ ਨੂੰ, ਆਪਾਂ ਪੁੱਛਿਆ ਆ ਗਏ ਫਿਰ ਬਾਅਦ ਚੋਂ।
ਠੀਕ ਹੈ।
ਰਾਤ ਅਸੀਂ ਦੇਖਿਆ, ਅਸੀਂ ਕਿਹਾ ਹੁਣ ਫਿਰ ਵਾਪਸ ਚਲੇ ਗਏ।
ਤੁਹਾਨੂੰ।